ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਮੌਸਮ ਬਾਰੇ ਕਿ ਪੰਜਾਬ 'ਚ ਕੀ ਦੁਬਾਰਾ ਮੀਂਹ ਦੀ ਸੰਭਾਵਨਾ ਹੈ, ਕਿਹੜੇ-ਕਿਹੜੇ ਜ਼ਿਲ੍ਹਿਆਂ 'ਚ ਮੀਂਹ ਪਵੇਗਾ, ਕੀ ਦੁਬਾਰਾ ਮਾਰਚ 'ਚ ਜਿਹੜੀ ਠੰਡ ਦੁਬਾਰਾ ਵੱਧ ਰਹੀ ਹੈ, ਜਿਵੇਂ ਕਿ ਹੁਣ ਪਹਿਲਾਂ ਮੌਸਮ ਸਾਫ਼ ਹੋ ਗਿਆ ਸੀ, ਹੁਣ ਦੁਬਾਰਾ ਬੱਦਲਵਾਈ ਬਣੀ ਹੋਈ ਹੈ, ਇਹਦਾ ਕੀ ਕਾਰਨ ਹੈ? ਤਾਂ ਆਪਾਂ ਦੇਖ ਰਹੇ ਹਾਂ ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ, ਕੱਲ੍ਹ ਤੋਂ ਲਗਭਗ ਸਵੇਰ ਤੋਂ ਖਾਲੀ ਬੱਦਲਵਾਈ ਬਣੀ ਹੋਈ ਹੈ ਲਗਭਗ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ। ਪਰ ਜਿਵੇਂ ਮਾਨਸਾ, ਬਠਿੰਡਾ ਅਤੇ ਹਰਿਆਣੇ ਦੇ ਜਿਹੜੇ ਪੰਜਾਬ ਦੇ ਨਾਲ ਕੁਝ ਲੱਗਦੇ ਕੁਝ ਜ਼ਿਲ੍ਹੇ ਹੈ ਹਰਿਆਣੇ ਦੇ, ਅਤੇ ਉਹਨਾਂ 'ਚ ਜਿਹੜੀ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈਗੀ ਅਤੇ ਉਹਨਾਂ 'ਚ ਹਲਕਾ ਦਰਮਿਆਨਾ ਕਿਤੇ ਕਿਤੇ ਮੀਂਹ ਹੈ। ਅਤੇ ਜਿਵੇਂ ਕਿ ਬਾਕੀ 11 ਮਾਰਚ ਨੂੰ ਪੰਜਾਬ 'ਚ ਦੁਬਾਰਾ ਮੀਂਹ ਦੀ ਜਿਹੜੀ ਸੰਭਾਵਨਾ ਕਹਿ ਰਹੇ ਵੀ ਹੋਵੇਗੀ, ਉਹਦੇ ਬਾਰੇ ਅਸੀਂ ਪੂਰੀ ਡਿਟੇਲ 'ਚ ਵੀਡੀਓ ਬਣਾਵਾਂਗੇ ਤੁਹਾਨੂੰ ਦਿਖਾ ਕੇ ਕਿ 11 ਨੂੰ ਮੀਂਹ ਦੀ ਸੰਭਾਵਨਾ ਹੈ ਅਤੇ ਉਹ ਕਿੰਨੀ ਹੈ ਅਤੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਪਵੇਗਾ ਮੀਂਹ। ਅਤੇ ਵੈਸੇ ਹੁਣ ਹਲਕੀ ਬੱਦਲਵਾਈ ਬਣੀ ਹੋਈ ਹੈ, ਕਈ ਮਾਲਵੇ ਦੇ ਜ਼ਿਲ੍ਹਿਆਂ 'ਚ ਮੀਂਹ ਦੀ ਸੰਭਾਵਨਾ ਥੋੜ੍ਹੀ ਬਹੁਤ 11 ਤੋਂ ਪਹਿਲਾਂ, ਅਤੇ 11 ਮਾਰਚ ਤੋਂ ਪੰਜਾਬ 'ਚ ਦੁਬਾਰਾ ਮੀਂਹ ਦੀ ਸੰਭਾਵਨਾ, ਉਹਦੇ ਬਾਰੇ ਅਸੀਂ ਪੂਰੀ ਡਿਟੇਲ 'ਚ ਵੀਡੀਓ ਬਣਾਵਾਂਗੇ। 11 ਮਾਰਚ ਤੋਂ 17 ਮਾਰਚ ਵਾਲੇ ਮੌਸਮ ਵਾਲੀ ਵੀਡੀਓ 'ਚ, ਉਹ 11 ਮਾਰਚ ਨੂੰ ਸਵੇਰੇ ਅਪਲੋਡ ਹੋਵੇਗੀ। ਅਤੇ ਹੁਣ ਹਲਕੀ ਬੱਦਲਵਾਈ ਬਣੀ ਹੋਈ ਹੈ, ਮਾਲਵੇ ਦੇ ਜ਼ਿਲ੍ਹਿਆਂ 'ਚ ਕੁਝ ਕਿਤੇ ਕਿਤੇ ਕਿਣਮਣਕਾਣੀ ਹੋ ਸਕਦੀ ਹੈ, ਜ਼ਿਆਦਾ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਆ ਇੱਕ ਦੋ ਦਿਨਾਂ 'ਚ। ਅਤੇ 11 ਮਾਰਚ ਤੋਂ ਜ਼ਰੂਰ ਹੈਗੀ ਹੈ ਪੰਜਾਬ 'ਚ ਮੀਂਹ ਦੀ ਸੰਭਾਵਨਾ ਅਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਉਹ ਕਿਹੜੇ ਕਿਹੜੇ ਦਿਨ ਕਿਹੜੇ ਜ਼ਿਲ੍ਹਿਆਂ 'ਚ ਜ਼ਿਆਦਾ ਪ੍ਰਭਾਵ ਆ, ਉਹਦੇ ਬਾਰੇ ਅਸੀਂ ਵੀਡੀਓ ਪਾਵਾਂਗੇ। ਤਾਂ ਹੁਣ ਜਿਹੜਾ ਇੱਕ ਦੋ ਦਿਨ ਹੈਗੇ, ਅੱਜ ਅਤੇ ਕੱਲ੍ਹ ਦਾ ਸੀ, ਕੱਲ੍ਹ ਸੀ, ਤਾਂ ਇਹ ਖਾਲੀ ਬੱਦਲਵਾਈ ਬਣੀ ਹੋਈ ਹੈ। ਪੰਜਾਬ ਦੇ ਸਿਰਫ ਮਾਲਵੇ ਦੇ ਜ਼ਿਲ੍ਹਿਆਂ 'ਚ ਕਿਤੇ ਕਿਤੇ ਬੂੰਦਾਬਾਂਦੀ ਹੋ ਸਕਦੀ ਹੈ, ਹੋਰ ਕਿਤੇ ਮੀਂਹ ਦੀ ਕੋਈ ਸੰਭਾਵਨਾ ਨਹੀਂ 3 ਦਿਨ। ਅਤੇ ਉਸ ਤੋਂ ਬਾਅਦ 11 ਮਾਰਚ ਤੋਂ ਮੀਂਹ ਦੀ ਸੰਭਾਵਨਾ ਹੋਵੇਗੀ। ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ, ਇਹਨੂੰ ਲਾਈਕ ਜ਼ਰੂਰ ਕਰੋ। ਹੋਰ ਵੀ ਅਸੀਂ ਇਹੋ ਜਿਹੀਆਂ ਕੰਮ ਦੀਆਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਤਾਂ ਇਸ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਧੰਨਵਾਦ।